ਦੂਜੇ ਪਾਸੇ ਉਹ ਤਾਂ ਕਹਿੰਦੇ ਆ ਕਿ ਅਸੀਂ ਸਿੱਖਿਆ ਦੇ ਮਾਮਲੇ ਦੇ ਵਿੱਚ ਬਹੁਤ ਵੱਡਾ ਬਦਲਾਅ ਲੈ ਕੇ ਆਂਦਾ ਹੈ, ਸਿਹਤ ਦੇ ਮਾਮਲੇ 'ਚ ਲੈ ਕੇ ਆਂਦਾ, ਜਾਂ ਇਸ ਤਰੀਕੇ ਦੀ ਮੁਹਿੰਮ ਹੀ ਨਹੀਂ ਕਹਿੰਦੇ ਪਹਿਲਾਂ ਤਾਂ ਪਹਿਲਾਂ ਹੀ ਸਰਕਾਰਾਂ ਨੇ ਚਲਾਈ ਜਿਸ ਤਰੀਕੇ ਦੀ ਅਸੀਂ ਚਲਾਈ ਹੈ।
ਨਹੀਂ, ਉਹਦੇ 'ਚ ਇਹ ਦੱਸਣ ਨਾ ਵੀ ਅਸੀਂ ਸਿੱਖਿਆ ਦੇ ਮਾਮਲੇ 'ਚ ਨਾ ਕੀ ਇੱਥੇ ਨਵਾਂ ਇੱਥੇ ਕਰਤਾ। ਉਹੀ ਪੁਰਾਣੇ ਸਕੂਲ ਨੇ, ਉਹਨਾਂ ਨੂੰ ਰੰਗ ਕਰਕੇ ਉਹਨਾਂ ਦੇ ਅੱਗੇ ਬੋਰਡ ਲਾ ਕੇ ਆਪਦਾ ਉੱਥੇ ਨੀਂਹ ਪੱਥਰ ਰੱਖ ਦਿੰਦੇ ਨੇ, ਇਹ ਜੀ ਸਕੂਲ ਨੂੰ ਅਸੀਂ ਮਾਡਰਨ ਸਕੂਲ ਬਣਾਤਾ। ਇਹ ਦੱਸਣ ਵੀ ਉਹਨਾਂ ਸਕੂਲਾਂ ਵਿੱਚ ਪਹਿਲਾਂ ਕਿੰਨੀ ਸਟਰੈਂਥ ਸੀ ਤੇ ਹੁਣ ਕਿੰਨੀ ਸਟਰੈਂਥ ਹੋ ਗਈ ਹੈ। ਉਹੀ ਜਿਹੜੇ ਪਹਿਲਾਂ ਬੱਚੇ ਉੱਥੇ ਵਿਚਾਰੇ ਪੜ੍ਹਦੇ ਸੀ, ਉਹੀ ਅੱਜ ਪੜ੍ਹ ਰਹੇ ਨੇ। ਕੋਈ ਇਹਨਾਂ ਸਕੂਲ ਨਹੀਂ ਬਣਾਇਆ ਹੋਣਾ। ਪਿੱਛੇ ਜੇ ਤੁਸੀਂ ਦੇਖਿਆ ਹੀ ਹੋਣਾ, ਉਹ YouTube ਤੇ ਵੀ ਪਾਇਆ ਹੋਇਆ ਸੀ, ਇੱਕ ਟਾਇਲਟ ਸਿਰਫ ਰਿਪੇਅਰ ਕੀਤੀ ਹੈ ਤੇ ਉਹਦੇ ਤੇ ਜਾ ਕੇ ਇਹਨਾਂ ਦਾ ਮੰਤਰੀ ਦੇ ਐਮਐਲਏ ਨੀਂਹ ਪੱਥਰ ਰੱਖ ਕੇ, ਕਿੱਡੀ ਸ਼ਰਮ ਦੀ ਗੱਲ ਹੈ। ਚਲੋ ਤੁਸੀਂ ਨਵਾਂ ਬਣਾਇਆ, ਉਹਦਾ ਤੁਸੀਂ ਨੀਂਹ ਪੱਥਰ ਵੀ ਰੱਖ ਦਿਓ, ਕੋਈ ਐਡੀ ਗੱਲ ਨਹੀਂ ਹੈਗੀ। ਇਸ ਲਈ ਇਹਨਾਂ ਦੇ ਨਾ ਜਿਹੜੇ ਫੋਕੇ ਦਾਅਵੇ ਨੇ, ਇਹਨਾਂ ਪੰਜਾਬ ਲਈ ਕੁਝ ਨਹੀਂ ਕੀਤਾ ਤੇ ਨਾ ਇਹਨਾਂ ਨੂੰ ਪੰਜਾਬੀਆਂ ਨੇ ਮੂੰਹ ਲਾਉਣਾ ਅੱਗੇ।